ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਦਸੰਬਰ ਮਹੀਨਾ ਚੱਲਦਾ, ਇਸ ਤੋਂ ਬਾਅਦ ਆਉਣਾ ਜਨਵਰੀ ਮਹੀਨਾ, ਇਹਨਾਂ ਦਿਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ। ਜਿਹੜੇ ਬਾਹਰ ਪੰਛੀ ਉੜੇ ਫਿਰਦੇ ਆ, ਉਹਨਾਂ ਨੂੰ ਨਾ ਭੋਜਨ ਲੱਭਣ 'ਚ ਬਹੁਤ ਜ਼ਿਆਦਾ ਕਠਿਨਾਈ ਹੁੰਦੀ ਵੀ ਪਰੇਸ਼ਾਨ ਹੁੰਦੇ ਆ ਵੀ ਇੱਕ ਤਾਂ ਦਿਨ ਛੋਟੇ ਹੋ ਜਾਂਦੇ ਆ, ਇੱਕ ਛੇਤੀ ਹਨੇਰਾ ਹੋ ਜਾਂਦਾ, ਇੱਕ ਧੁੰਦ ਬਹੁਤ ਪੈਂਦੀ ਆ। ਜਿਹੜੇ ਪੰਛੀ ਉੜਦੇ ਫਿਰਦੇ ਉਹਨਾਂ ਨੂੰ ਭੋਜਨ ਲੱਭਣ 'ਚ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਮੈਂ ਚਾਹੁੰਦਾ ਵੀ ਤੁਸੀਂ ਨਾ ਆਪਣੀ ਮੰਮੀ ਨੂੰ ਤੇ ਜੇ ਤੁਸੀਂ ਵਿਆਹੇ ਹੋ ਆਪਣੀ ਘਰ ਵਾਲੇ ਨੂੰ ਕਹਿ ਕੇ ਦੋ ਰੋਟੀਆਂ ਐਕਸਟਰਾ ਲਵਾ ਲਿਓ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਚੂਰ ਕੇ ਤੇ ਆਪਣੇ ਕੋਠੇ ਦੇ ਚਾਰੇ ਪਾਸੇ ਖਿਲਾਰ ਦਿਓ। ਉਹ ਪੰਛੀ ਉੜ ਉੜ ਕੇ ਆਉਣਗੇ ਤੇ ਤੁਹਾਡੇ ਘਰ ਤੇ ਉਹ ਭੋਜਨ ਖਾਣਗੇ। ਤੇ ਉਹ ਮੈਂ ਤਾਂ ਇਹ ਰੋਜ਼ ਕਰਦਾ, ਮੈਂ ਚਾਹੁੰਦਾ ਵੀ ਤੁਸੀਂ ਵੀ ਇਹ ਰੋਜ਼ ਕਰਿਓ ਵੀ ਦੋ ਰੋਟੀਆਂ ਚੰਗੀ ਤਰ੍ਹਾਂ ਚੂਰੋ, ਉਹਨੂੰ ਆਪਣੇ ਕੋਠੇ ਦੇ ਚਾਰੇ ਪਾਸੇ ਖਿਲਾਰ ਦਿਓ। ਇਹਨਾਂ ਦਿਨਾਂ 'ਚ ਉਹਨਾਂ ਪੰਛੀਆਂ ਨੂੰ ਬਹੁਤ ਜ਼ਿਆਦਾ ਕਠਿਨਾਈ ਹੁੰਦੀ ਆ ਭੋਜਨ ਲੱਭਣ ਦੇ ਵਿੱਚ। ਮੈਂ ਬਾਰ-ਬਾਰ ਤਾਂ ਹੀ ਤੁਹਾਨੂੰ ਕਹਿ ਰਿਹਾ ਵੀ ਇਹ ਇੱਕ ਪੁੰਨ ਦਾ ਕੰਮ ਖੱਟ ਲਓ ਵੀ ਦੋ ਰੋਟੀਆਂ ਚੂਰੋ ਚੰਗੀ ਤਰ੍ਹਾਂ, ਆਪਣੇ ਕੋਠੇ ਦੇ ਚਾਰੇ ਪਾਸੇ ਖਿਲਾਰ ਦਿਓ। ਇੱਕ ਗੱਲ ਹੋਰ ਮੇਰਾ ਵੀਰ ਨਾ, ਜਿਹੜਾ ਮੈਸੇਜ ਆ ਇਹ ਸਭ ਤੱਕ ਪਹੁੰਚਾ ਦਿਓ। ਦੋ ਰੋਟੀਆਂ ਚੂਰੋ ਤੇ ਆਪਣੇ ਕੋਠੇ 'ਤੇ ਖਿਲਾਰ ਦਿਓ। ਮੈਸੇਜ ਹਰ ਹਰੇਕ ਤੱਕ ਪਹੁੰਚਾ ਦਿਓ ਤਾਂ ਜੋ ਉਹ ਵੀ ਇਹ ਕਰ ਕਰ ਸਕਣ ਤੇ ਪੁੰਨ ਕੋਈ ਖੱਟ ਸਕਣ, ਕਿਸੇ ਦਾ ਕੋਈ ਭਲਾ ਹੋ ਜਾਵੇ ਕਿਸੇ ਦਾ। ਮੈਂ ਤਾਂ ਚਾਹੁੰਦਾ ਵੀ ਮੈਂ ਆਪ ਭਲਾ ਕਰਦਾ, ਕਿਸੇ ਤੁਸੀਂ ਵੀ ਭਲਾ ਕਰਦੇ ਹੋ। ਤੇ ਚੱਲਦੇ ਹਾਂ ਕੋਠੇ ਪਰ ਤੇ ਦੇਖਦੇ ਹਾਂ ਕਿੰਨੇ ਕੁ ਪੰਛੀ ਆਉਂਦੇ ਆ। ਚਲੋ ਮੇਰੇ ਨਾਲ। ਆਓ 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 ਆਓ। ਦੇਖਿਆ ਤੁਸੀਂ, ਇਸ ਤਰ੍ਹਾਂ ਆਪਣੇ ਕੋਠੇ ਦੇ ਚਾਰੇ ਪਾਸੇ ਤੁਸੀਂ ਰੋਟੀ ਖਿਲਾਰ ਦੇਣੀ ਹੈ, ਉਹ ਪੰਛੀ ਆਉਣਗੇ ਤੇ ਭੋਜਨ ਖਾਣਗੇ। ਅਹ ਮੈਨੂੰ ਤੁਹਾਡੇ ਬਹੁਤ ਮੈਸੇਜ ਮਿਲੇ ਆ ਵੀ ਵੀਰੇ ਹੁਣ ਤੁਸੀਂ ਕੋਈ ਚੁਟਕਲਾ ਸਾਨੂੰ ਸੁਣਾਉਂਦਾ ਨਹੀਂ ਹੈਗਾ। ਸੁਣੋ ਚੁਟਕਲਾ ਫਿਰ। ਕੁੜੀ ਮੋਪੜ ਲਈ ਜਾਂਦੀ ਆ, ਉਹਦੇ ਨਾ ਗੋਹੇ ਪਰ ਦੀ ਮੋਪੜ ਨਿਕਲ ਜਾਂਦੀ ਆ। ਉੱਥੇ ਨਾ ਕੁਝ ਸ਼ਰਾਰਤੀ ਮੁੰਡੇ ਨਿਕਲੇ ਖੜੇ ਹੁੰਦੇ ਆ ਤੇ ਉਹ ਕਹਿੰਦੇ ਹੈਪੀ ਬਰਥਡੇ, ਕੇਕ ਕੱਟਿਆ ਗਿਆ, ਉੱਚੀ ਉੱਚੀ ਬੋਲੇ। ਤਾਂ ਕੁੜੀ ਨੇ ਲਿਆ ਸੁਣ, ਕੁੜੀ ਨੇ ਮੋਪੜ ਮੋੜੀ, ਮੁੰਡਿਆਂ ਕੋਲ ਆ ਕੇ ਖੜ ਗਈ। ਕਹਿੰਦੀ ਕੱਲਾ ਵਧਾਈਆਂ ਦੇਣ ਨਾਲ ਜਾਂ ਤਾੜੀਆਂ ਮਾਰ ਕੇ ਵਿਸ਼ ਕਰਨ ਨਾਲ ਕੁਝ ਨਹੀਂ ਬਣਨਾ ਹੈਗਾ, ਤੁਹਾਨੂੰ ਕੇਕ ਖਾਣਾ ਵੀ ਪੈਣਾ, ਤੇ ਆਪਣਾ ਆਪਣਾ ਪੀਸ ਚੱਕੋ ਤੇ ਖਾਓ। ਕਿੱਦਾਂ ਲੱਗਾ ਚੁਟਕਲਾ? ਚੰਗਾ ਲੱਗਾ ਤਾਂ ਲਾਈਕ ਕਰ ਦਿਓ।